ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਦੋ ਟਾਈਮ ਸੂਏ ਸਵਾਏ ਪਸ਼ੂ ਦੀ ਨਰਖ ਪਰਖ ਤਸੱਲੀ ਕਰੋ। ਜਿਹੜਾ ਦੂਰ ਬੈਠਾ ਏ ਵੀਡੀਓ ਕਾਲ ਆਨਲਾਈਨ ਤੇ ਚੁਆਈ ਕਰੋ, ਜਿਹੜਾ ਪਸ਼ੂ ਗੱਭਣ ਨੂੰ ਟਿੱਪ ਗਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਸੱਜਣੋ, ਮਾਰਨਿੰਗ ਦਾ ਟਾਈਮ ਹੈ ਸਵੇਰ ਦਾ ਤੇ ਚਵਾਈ ਹੋਣ ਵਾਲੀ ਅਜੇ ਬਾਕੀ। ਟਾਈਮ ਨਾਲ ਪਹੁੰਚ ਗਏ ਬਾਈ ਉਹਨਾਂ ਦੇ ਕੋਲ। ਵਧੇਰੇ ਜਾਣਕਾਰੀ ਬਾਈ ਗੋਪੀ ਤੋਂ ਕਰਦੇ ਆ ਸਾਂਝੀ। ਤੇ ਦੋ ਪਸ਼ੂ ਆ, ਵੈੜ ਸੂਈ ਸਵਾਈ, ਗਾਂ ਤੇ ਮੈਂਹ ਤਿਆਰ। ਬਣੇ ਰਹੋ, ਜੁੜੇ ਰਹੋ ਐਂਡ ਤੱਕ। ਬਾਈ ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਓਕੇ ਰਿਪੋਰਟਾਂ?
ਹਾਂਜੀ, ਓਕੇ ਜੀ।
ਐਡਰੈਸ ਕਰੀਏ ਨੋਟ।
ਪਿੰਡ ਮਮੂਦਪੁਰਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
9646103834।
ਪਹਿਲਾਂ ਧਾਰਾਂ ਮਰਵਾ ਦੇ ਜੱਟਾ।
ਠੀਕ ਹੈ ਜੀ।
ਬੱਚਾ ਲਾ ਦੇ ਮਾੜੇ ਥੱਲੇ ਮਾਰਦੀ ਇੱਕ ਇੱਕ ਦੋ ਦੋ, ਕਿਉਂਕਿ ਹਰ ਭੈਣ ਭਰਾ ਨੇ ਦੂਰੋਂ ਨੇੜਿਓਂ ਆਉਣਾ ਹੈ, ਪਤਾ ਕਲੀਅਰ ਲੱਗ ਸਕੇ ਕਿ ਕਿੱਦਾਂ ਕੋਈ ਓਕੇ ਬਿਲਕੁਲ ਹੈ। ਤੇ ਲਓ ਜੀ, ਥਾਂ ਥੁਣ ਚਾਰੇ ਓਕੇ ਆ ਬਈ, ਬਰਾਬਰ ਆ।
ਮੈਂ ਨਾ ਬਾਬਾ ਜੀ ਮੋਗੇ ਵਰਗੀ ਹੈ।
ਲਓ ਜੀ, ਬੰਨ੍ਹਦੇ ਕੋਈ ਨਹੀਂ ਬੱਚੇ ਨੂੰ ਤੇ ਮਾਰਦੇ ਸੱਜਣਾ ਧਾਰਾਂ, ਪਤਾ ਲੱਗ ਜੇ ਵਾਕਈ ਚਵਾਈ ਮੋਗਾ ਹੀ ਆ, ਹਨਾ।
ਬੱਲੀ ਜੀ ਬਾਬਾ।
ਮਗਰਲੇ ਦਾ ਵੀ ਮਾਰਦੇ। ਲਓ ਜੀ, ਓਕੇ ਬਾਈ, ਓਕੇ, ਰਹਿਣ ਦੇ, ਜਿੰਦੀ ਰਵੇ। ਤੇ ਖੋਲ ਦੇ, ਤੋਰਾ ਚੈੱਕ ਕਰਵਾਈਏ। ਸੂਏ ਦਾ ਅੰਦਾਜ਼ਾ ਆਪ ਸੱਜਣੋਂ ਲਾਇਓ ਕਿਣਵਾ ਹੋਊਗੀ। ਤੇ ਦੁੱਧ ਬਾਈ ਗੋਪੀ ਕਿੰਨਾ ਪੱਕਾ ਸਹੀ ਦੁੱਧ ਦੱਸਣਾ?
ਦੁੱਧ ਬਾਬਾ ਜੀ ਹਲੇ 14 ਤੋਂ ਬਾਹਰ ਆ, ਪਰ 14 ਦੀ ਗਰੰਟੀ ਤੇ ਲੈ ਜੇ ਕੋਈ ਭਾਵੇਂ।
13 ਮੰਨ ਕੇ ਸੌਦਾ ਕਰ ਲੇ।
ਮੈਂ ਨਾ 13 ਕਰਕੇ ਮੰਨ ਲਏ।
ਲਓ ਜੀ ਸੱਜਣੋ, 14 ਕਿਲੋ ਆਂਦਾ, 13 ਮੰਨ ਕੇ ਸੌਦਾ ਕਰ ਲਿਓ। ਵੈੜ ਵੱਡੇ ਢਾਂਚੇ 'ਚ ਕ੍ਰੋਸ ਅੰਗ ਆ, ਜਰਸੀ ਦਾ ਕ੍ਰੋਸ ਅੰਗ ਆ। ਲਿਆ ਬਾਈ, ਮੋੜ ਲਿਆ। ਫੇਸ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣੀ ਕਰਮਾਂ ਵਾਲੀ ਲੱਗੀ। ਕੱਦ ਕਾਠ ਫੁੱਲ ਵੱਡਾ ਏ, ਛੋਟੀ ਨਹੀਂ ਆ। ਥਣ ਥੁਣ ਵੀ ਚੰਗਾ ਲੱਗਾ ਏ। ਮਗਰ ਮੇਲ ਕਾਫ ਬੱਚਾ ਪਾਇਆ ਸੱਜਣੋ। ਲਓ ਜੀ, ਤੇ ਅਡਰ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਚੰਗੀ ਆ। ਤੇ ਬਾਈ ਗੁਰਪ੍ਰੀਤ ਸਿੰਘ ਦਾ ਰੇਟ ਕਿੰਨਾ ਕੁ ਕਰ ਦਈਏ ਜੈਸ ਨੂੰ ਬਾਈ?
ਇਹਦਾ ਬਾਬਾ ਜੀ 50,000 ਮੁੱਲ ਕਰਦੇ।
50 ਹੀ।
ਹਾਂਜੀ, 45 ਦੀ ਦੇ ਦਾਂਗੇ ਇੱਕ ਏਰੀ ਜੀ।
ਤੇ ਕੋਈ ਛੋਟ ਛੱਪਾ ਕਰਨਾ? ਹਾਂ ਤੇ ਨਾ ਹੀ ਫਿਕਸ ਕਰ ਦੇ।
ਹਾਂਜੀ, 45,000 ਦੀ।
ਉਹ ਮੈਂਹ ਆ ਗਈ ਗੱਭਣ।
ਹਾਂਜੀ, ਗੱਭਣ ਹੈ ਜੀ।
ਠੀਕ ਆ।
ਹਾਂਜੀ, ਦਿਨ ਬਾਬਾ ਜੀ 8-7 ਲੈ ਜੂ ਅਜੇ ਹੋਰ।
ਤੇ ਦਿਨ ਬਾਈ ਕਿੰਨੇ ਰਹਿ ਗਏ? ਠੀਕ ਆ।
ਹਾਂਜੀ, ਮੈਂ ਨਾ ਰੂੰ ਵਰਗੀ ਗਰੰਟੀ ਜੀ ਫੁੱਲ, ਐ ਠੰਡੀ ਗਾਵਾਂ ਵਰਗੀ।
ਤੇ ਪਰ ਤੱਪਣ ਬਿਲਕੁਲ ਓਕੇ, ਭਾਰ ਪਿੱਛੇ ਦੀ ਫੁੱਲ ਗਰੰਟੀ। ਵਾਕਿਆ ਠੀਕ ਆ। ਤੋ ਅੱਛਾ, ਵਾਹ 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 ਵਾਹ, ਜਿਸ ਤਰ੍ਹਾਂ ਮਰਜ਼ੀ ਹੱਥ ਲਾਈ ਜਾ।
ਲਓ ਜੀ, ਹਾਂਜੀ,
ਕੱਲ ਤੋਰ ਦੇ ਮੇਰਾ ਭਰਾ ਇਹਨੂੰ ਵੀ। ਲਓ ਜੀ, ਠੀਕ ਆ।
ਇਹ ਥੋੜਾ ਕਿਤੇ ਲੱਤ ਲਾ ਜੂਗੀ।
ਲਓ ਜੀ ਸੱਜਣੋ, ਝੋਟੀ ਜਾਪਦੀ ਦੂਜਾ ਕੁ ਸੂਆ ਹੀ ਆ।
ਦੂਜੇ ਸੂਏ ਬਾਬਾ ਜੀ।
ਦਿਨ ਕੋਈ ਹਫ਼ਤਾ ਖੰਡ ਖੜਦੀ ਸੂਣ ਦੇ ਵਿੱਚ। ਲੈ ਆ ਬਾਈ ਸੱਜਣਾ,
ਆ ਜਾ।
ਸਿੰਗ ਦੀ ਕੁਆਲਿਟੀ ਬੜੀ ਸੋਹਣੀ ਲੱਗੀ, ਤੁਸੀਂ ਆ ਵੇਖ ਸਕਦੇ।
ਟਿੱਪਰ ਵਾਲਾ ਬਾਬਾ ਜੀ ਸਿੰਗ ਆ, ਦੁੱਧ ਵਾਲੀ ਮੱਝ ਆ, ਸਿੰਗਰ ਆ।
ਹਾਂ, ਕਿੰਗਰਿਆਂ ਵਾਲਾ।
ਇਹ ਆਉਂਦੀ ਚੱਲ ਬਾਅਦ।
ਇਹੋ ਚੀਜ਼ਾਂ ਭਾਲ ਕੇ ਲੱਭੀ ਦੀਆਂ ਸਿੰਗ ਤੇ।
ਹੂੰ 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 ਬਿਲਕੁਲ ਬਿਲਕੁਲ। ਤੇ ਰੇਟ ਬਾਈ ਜੀ ਇਹਦਾ ਕੀ ਕਰਤਾ ਮੈਂਹ ਦਾ?
ਬਾਬਾ ਜੀ, 75,000 ਮੁੱਲ ਕਰਦੇ ਆ ਜੀ।
ਜੈਸ ਨੋ ਹੋ ਜੂ?
72 ਦੀ ਦੇ ਦਾਂਗੇ ਲਾਸਟ।
ਠੀਕ ਹੈ।
ਹਾਂਜੀ।
72,000 ਦੀ ਸੱਜਣੋ ਜੈਸ ਨੋ ਹੋ ਜੂਗੀ। ਮੈਂਹ ਚੰਗੀ ਆ ਵੀ, ਖਰੀਦਦਾਰੀ ਤੁਸੀਂ ਕਰਿਓ, ਵੈੜ ਵੀ ਚੰਗੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।